ਮੱਝਾਂ ਦੇ ਵਿੱਚ ਅੱਜ ਵੀ ਸਿੰਗ ਦਾ ਸਾਈਜ਼ ਹੈ ਜਿਹੜਾ, ਉਹਦਾ ਬੜਾ ਮੁੱਲ ਹੈ। ਛੋਟੀ ਜਿਹੀ ਤੋਂ ਲੈ ਕੇ ਅਸੀਂ ਦੇਖਦੇ ਹਾਂ, ਆਪ ਵੀ ਕਰਦੇ ਰਹੇਗੇ। ਹੱਥਾਂ ਨਾਲ ਤੇਲ ਲਾ ਕੇ ਸਿੰਗਾਂ ਦੀ ਮਾਲਸ਼ ਕਰਨੀ ਕਿ ਸਹੀ ਜਗ੍ਹਾ ਤੇ ਉਹਨੂੰ ਜਿਹੜੀ ਡਾਇਰੈਕਸ਼ਨ ਉਹਦੀ ਦੇ ਦਈਏ। ਤੇ ਉਹ ਕੁਛ ਤਾਂ ਉਹਦੇ ਆਪ ਦੇ ਵਿੱਚ ਹੀ ਗੁਣ ਹੁੰਦੇ, ਪਰ ਮਾੜੀ ਮੋਟੀ ਡਾਇਰੈਕਸ਼ਨ ਉਹਦੀ ਮਿਹਨਤ ਨਾਲ ਵੀ ਆਪਾਂ ਚੇਂਜ ਕਰ ਲੈਂਦੇ ਹਾਂ। ਸਿੰਗਾਂ ਦੇ ਬਣਾਉਣ ਦਾ ਕੰਮ ਵੀ ਹੈ, ਪਛਾਣ ਹੈ ਇੱਕ ਸਿੰਗ ਵੀ ਬਰੀਡ ਦੇ ਵਿੱਚ। ਸੋ ਤੁਸੀਂ ਦੇਖ ਸਕਦੇ ਹੋ ਕਿ ਪੂਰੇ ਵਧੀਆ ਡਿਜ਼ਾਈਨ ਦੀਆਂ ਝੋਟੀਆਂ ਅੱਜ ਆਪਣੇ ਸ਼ੋਅ ਦੇ ਵਿੱਚ ਆਈਆਂ। ਮੁਰ੍ਹਾ ਆਪਾਂ ਫੇਰ ਤੀਜੇ ਦਿਨ ਗੱਲ ਕਰਦੇ ਕਿ ਦੁਨੀਆ ਦੀ ਮੱਝਾਂ ਦੇ ਵਿੱਚ ਇੱਕ ਨੰਬਰ ਬਰੀਡ ਹੈ ਜੀ।
ਮੁਰ੍ਹਾ ਦੀਆਂ ਖੀਰੀਆਂ ਝੋਟੀਆਂ ਦੋਸਤੋ, ਇੱਕ ਨੰਬਰ ਰਿੰਗ ਦੇ ਵਿੱਚ ਕੰਪੀਟੀਸ਼ਨ ਚੱਲ ਰਿਹਾ ਜਗਰਾਵਾਂ ਮੰਡੀ 2021 pdfa।
ਇਹ ਤੋਂ ਉੱਤੇ ਮੱਝ ਕੋਈ ਨਹੀਂ ਹੈ ਦੁਨੀਆ ਦੇ ਵਿੱਚ। 32 ਲੀਟਰ ਤੋਂ ਉੱਤੇ ਦਾ ਰਿਕਾਰਡ ਹੈ 24 ਘੰਟੇ ਦਾ ਆਪਣੇ ਇਸ ਮੇਲੇ ਦਾ ਮੁਰ੍ਹਾ ਦਾ, ਜਿਹੜਾ ਕਿ ਵਰਲਡ ਰਿਕਾਰਡ ਹੈ 32 ਲੀਟਰ। ਅੱਜ ਵੀ ਆਪਣੇ ਮੇਲੇ ਦੇ ਵਿੱਚ ਜਿਹੜੀ ਫਸਟ ਆਈ ਹੈ, ਉਹ 27 ਲੀਟਰ ਤੋਂ ਪਲੱਸ ਦੁੱਧ ਚਵਾਇਆ ਉਹਨੇ। ਮੱਝ ਦਾ 27 ਲੀਟਰ ਦੁੱਧ ਗਾਂ ਦੇ 50 ਲੀਟਰ ਦੇ ਬਰੋਬਰ ਹੋ ਜਾਂਦਾ। ਸੋ ਬਹੁਤ ਇਹ ਮੁਰ੍ਹਾ ਜਿਹੜੇ ਪਾਲਦੇ ਆ ਦੀ ਬਹੁਤ ਮਿਹਨਤ ਹੈ, ਕਿਉਂਕਿ ਬਹੁਤ ਸਾਰੇ ਐਵੇਂ ਨਹੀਂ ਫਿਰ ਰਿੰਗ ਦੇ ਵਿੱਚ ਜੇ ਬਹਿ ਗਈ ਫਿਰ ਕਿੱਥੇ ਕੰਪੀਟੀਸ਼ਨ ਲੜਦਾ। ਹੁਣ ਇਹਨੂੰ ਮੰਨਤ ਮੁੰਨਤ ਕਰ ਇਹਦੀ ਮਾੜੀ ਮੋਟੀ ਕਹ ਵੀ ਨਾ ਐਵੇਂ ਨਾ ਕਰ। ਸੋ ਬਹੁਤ ਸਾਰੇ ਪ੍ਰੋਡਕਟ ਨੇ ਯੂਰਪ ਦੇ ਵਿੱਚ, ਇਟਲੀ, ਬਹੁਤ ਸਾਰੀਆਂ ਮੱਝਾਂ ਆਪਣੇ ਹਰਿਆਣੇ ਤੋਂ ਖਰੀਦ ਕੇ ਲੈ ਗਿਆ, ਸੀਮਨ ਲੈ ਕੇ ਗਏ ਆ। ਜੇਕਰ ਤੁਸੀਂ ਰੋਮ ਦੇ ਹੇਠਲੇ ਪਾਸੇ ਨੂੰ ਜਾ ਕੇ ਦੇਖੋ ਤਾਂ ਉੱਥੇ ਮੱਝਾਂ ਦੇ ਜਾਂ ਆਪਣੇ ਮੁੰਡੇ ਉੱਥੇ ਕੰਮ ਕਰਦੇ ਆ, ਮੱਝਾਂ ਦੇ ਬਹੁਤ ਵੱਡੇ ਵੱਡੇ ਫਾਰਮ ਨੇ। ਉਹ ਬੜਾ ਮਿਹਨਤ ਕਰ ਰਹੇ ਆ ਇਸ ਬਰੀਡ ਦੇ ਉੱਤੇ, ਕਿਉਂਕਿ ਯੂਰਪ ਦੇ ਵਿੱਚ ਮੋਜ਼ਰੇਲਾ ਚੀਜ਼ ਹੈ ਜਿਹੜੀ, ਉਹਨੂੰ ਖਾਣ ਦਾ ਬੜਾ ਟ੍ਰੈਂਡ ਹੈ, ਬੜੇ ਸ਼ੌਕ ਨਾਲ ਲੋਕ ਖਾਂਦੇ ਆ। ਉਹਦੇ ਵਿੱਚ ਇਸ ਦੁੱਧ ਦੀ, ਮੱਝ ਦੇ ਦੁੱਧ ਦੀ ਬੜੀ ਮਹੱਤਤਾ। ਸੋ ਜਿਹਨੇ ਦੁੱਧ ਦਾ ਧੰਦਾ ਕਰਨਾ, ਇਸ ਬਰੀਡ ਨੂੰ ਤੁਸੀਂ ਅੱਖੋਂ ਪਰੋਖੇ ਨਹੀਂ ਕਰ ਸਕਦੇ। ਜਿੱਥੇ ਆਪਾਂ HF ਗਾਂ ਨੂੰ ਐਨੇ ਟੌਪ ਤੇ ਲੈ ਕੇ ਗਏ ਆ, ਉਵੇਂ ਮੱਝਾਂ ਵਾਲੇ ਇਸ ਮੱਝ ਨੂੰ ਵੀ ਇਹਦਾ ਰਿਕਾਰਡ ਜਿਹੜਾ ਬਹੁਤ ਉੱਚਾ ਲੈ ਗਏ। ਸੋ ਇਹ ਬਹੁਤ ਆਪਾਂ ਰਿੰਗ ਦੇ ਵਿੱਚ ਦੇਖ ਸਕਦੇ ਹਾਂ ਕਿ ਦੋ ਦੰਦ ਤੱਕ ਖੀਰੀਆਂ ਤੇ ਦੁੱਗੀਆਂ ਝੋਟੀਆਂ ਬੜੇ ਵਧੀਆ ਕੱਦ ਕਾਠ ਦੇ ਨਾਲ, ਇਹਦੇ ਸੁਭਾਅ ਦੇ ਨਾਲ ਬੜੇ ਵਧੀਆ ਸ਼ਾਨਦਾਰ ਤਰੀਕੇ ਨਾਲ ਪਾਲੀਆਂ ਹੋਈਆਂ। ਸੋ ਸਾਇੰਸ ਨੇ ਬਹੁਤ ਸਾਰੀਆਂ ਗੱਲਾਂ ਚੇਂਜ ਕਰਤੀਆਂ। ਜਿਹੜੇ ਅਗਾਂਹ ਵਧੂ ਕਿਸਾਨ ਹੈ, ਉਹ ਸਮੇਂ ਨਾਲ ਚੱਲਦੇ, ਉਹ ਅੱਜ ਵੀ ਕਾਮਯਾਬ ਨੇ, ਕੱਲ੍ਹ ਵੀ ਕਾਮਯਾਬ ਰਹਿਣਗੇ। ਜਿਨ੍ਹਾਂ ਨਾਲ ਚੱਲ ਕੇ ਜਗਰਾਉਂ ਦੇ ਮੇਲੇ ਤੱਕ ਹੀ ਨਹੀਂ ਆਉਣਾ, ਉਹਨਾਂ ਨੂੰ ਕੀ ਪਤਾ ਲੱਗਣਾ ਕਿ ਬਰੀਡ ਕਿਹੋ ਜਿਹੀ ਹੁੰਦੀ ਹੈ। ਉਹਨਾਂ ਨਾਲ ਤਾਂ ਉਹੀ 10-15 ਬੰਨੀਆਂ ਹੋਈਆਂ ਖੁਰਲੀ ਤੇ ਸਵੇਰ ਤੋਂ ਸ਼ਾਮ ਤੱਕ ਬੀਬੀਆਂ ਨੂੰ ਕਮਲਿਆਂ ਕਰ ਰੱਖਦੇ ਤੇ ਆਪ ਵੀ ਕਮਲੇ ਹੋਏ ਫਿਰੀ ਜਾਂਦੇ, ਤੇ ਸ਼ਾਮ ਨੂੰ ਦੁੱਧ ਜਾਂਦਾ 4 ਲੀਟਰ ਡੇਅਰੀ ਦੇ ਵਿੱਚ, ਆਪਣੇ ਜੋਗਾ ਵੀ ਨਹੀਂ ਰੱਖਦੇ, ਚਾਹ ਜੋਗਾ। ਸੋ ਚੰਗੀਆਂ ਹੋਣ ਚਾਹੇ ਚਾਰ ਹੀ ਹੋਣ, ਚੰਗੀ ਦਾ ਜੀ ਤਾਂ ਪਤਾ ਲੱਗੂਗਾ ਜੇ ਜਗਰਾਉਂ ਮੇਲੇ ਤੇ ਆਉਂਗੇ। ਘਰੇ ਨਹੀਂ ਪਤਾ ਲੱਗਣਾ। ਜੋ ਅਸਲੀ ਗੱਲ ਵੇਖਣੀ ਹੈ, ਉਹਦਾ ਫਰਕ ਕਹਿਣਾ ਜੇ ਤੂੰ ਕਹੇ ਕਿ ਮੈਂ ਨੈਟ ਤੇ ਦੇਖ ਲੂੰਗਾ, ਨੈਟ ਤੇ ਸਾਰਾ ਕੁਝ ਚੇਂਜ ਕਰ ਲੈਣਾ।
ਆਹ ਸਿਲੈਕਟ ਹੋ ਗਈ ਆ ਦੋਸਤੋ, ਐਕਸਟਰਾਆਰਡੀਨਰੀ ਹਾਈਟ ਲੈਂਥ ਬਹੁਤ ਵਧੀਆ ਦੋਸਤੋ। ਜਿਹੜੀ ਮੋਹਰਾ ਦੀ ਦੋਂਦੀ ਝੋਟੀ, ਦੋਂਦੀਆਂ ਝੋਟੀਆਂ ਦੀ ਜਿਹੜੀ ਸਿਲੈਕਸ਼ਨ ਚੱਲ ਰਹੀ ਆ। ਦੋਂਦੀਆਂ ਝੋਟੀਆਂ ਮੋਹਰਾ ਦੇ ਵਿੱਚ ਬਹੁਤ ਵੱਡੀ ਕੈਟਾਗਰੀ ਦੋਸਤੋ, ਬਹੁਤ ਵੱਡੀ ਜਿਹੜੀ ਗਿਣਤੀ ਦੇ ਵਿੱਚ ਝੋਟੀਆਂ ਹੈਗੀਆਂ ਨੇ। ਤਕਰੀਬਨ ਇਹਦੇ 'ਚੋਂ ਜਿਹੜੀਆਂ 8 ਤੋਂ 10 ਜਿਹੜੀਆਂ ਪਾਰਟੀਸਪੇਟ ਜਿਹੜੀਆਂ ਵਿਨਰ ਹੋਣਗੀਆਂ, ਉਹਨਾਂ ਨੂੰ ਜਿਹੜੇ ਇਨਾਮ ਦਿੱਤੇ ਜਾਣਗੇ।
ਲਗਾਤਾਰ ਸਾਡੀ ਹੌਸਲਾ ਅਫਜ਼ਾਈ ਕਰਦੇ, ਅਸੀਂ welcome ਕਹਿੰਦੇ, ਜੀ ਆਇਆਂ ਕਹਿੰਦੇ ਆ। ਇਹਨਾਂ ਨੇ ਟਰੈਕਟਰ ਡੇਅਰੀ ਬਹੁਤ ਲੰਮਾ ਸਮਾਂ ਸੇਵਾ ਕੀਤੀ ਹੈ। ਕੋਈ ਐਸਾ ਫਾਰਮਰ ਨਹੀਂ ਜਿਹੜਾ ਇਹਨਾਂ ਨੂੰ ਨਾ ਜਾਣਦਾ ਹੋਵੇ ਤੇ ਇਹ ਉਹਨੂੰ ਨਾ ਜਾਣਦੇ ਹੋਣ। ਬੜਾ ਗਰਾਊਂਡ ਲੈਵਲ ਤੇ ਕੰਮ ਕੀਤਾ ਇਹਨਾਂ ਨੇ ਬਹੁਤ।
ਜੱਜ ਸਾਹਿਬਾਨ ਜਿਹੜਾ ਆਪਣਾ ਫੈਸਲਾ ਜਿਹੜਾ ਆਪਦਾ ਨਰਕ ਪਰਖ ਜਿਹੜੀ ਹੈ ਨਿਰੀਖਣ ਜਿਹੜਾ ਪਸ਼ੂ ਦਾ ਕਰਦੇ ਹੋਏ ਮੋਹਰਾ ਦੇ ਵਿੱਚ ਜਿਹੜੀਆਂ ਦੋਂਦੀਆਂ ਝੋਟੀਆਂ ਨੇ ਉਹਨਾਂ ਦਾ ਜਿਹੜਾ ਜੱਜਮੈਂਟ ਜਿਹੜੀ ਹੋ ਰਹੀ ਆ, ਜੱਜ ਸਾਹਿਬਾਨ ਜਿਹੜੇ ਗਰਾਊਂਡ ਵਿੱਚ ਉਹਨਾਂ ਦੀ ਜਿਹੜੀ ਨਿਰੀਖਣ ਕਰਦੇ ਪਏ।
ਹੁਣ ਵੀ ਮਿਲਕ ਫੈਕਟ ਦੇ ਨਾਲ ਜੁੜ ਕੇ ਡੇਅਰੀ ਇੰਡਸਟਰੀ ਦੇ ਵਿੱਚ ਕੰਮ ਕਰਦੇ ਆ। ਇੰਦਰਜੀਤ ਕੁਝ ਨਵੇਂ
ਹੋ ਗਈ ਬਾਈ, ਹੋ ਗਈ ਆ?
ਨਹੀਂ ਨਹੀਂ, ਹਜੇ ਨਹੀਂ, ਸਿਲੈਕਟ ਕਰ ਰਿਹਾ ਹੈ।
ਜਿਹੜੀਆਂ ਵਹਿੜਾਂ ਹੁਣ ਇਸ ਰਾਊਂਡ ਦੇ ਵਿੱਚ ਸਿਲੈਕਟ ਹੋਣਗੀਆਂ, ਉਹਨਾਂ ਦੇ ਦੰਦ ਚੈੱਕ ਕੀਤੇ ਜਾਣਗੇ। ਸੋ ਜਿਹੜੇ ਜਾਨਵਰ ਸਿਲੈਕਟ ਹੋਣਗੇ, ਉਹਨਾਂ ਨੂੰ ਇੱਕ ਆਪਾਂ ਇੱਕ ਸਾਈਡ ਤੇ ਲੈ ਆਉਣਾ। ਜਿਹੜੇ ਜਾਨਵਰ ਸਿਲੈਕਟ ਨਹੀਂ ਹੁੰਦੇ, ਉਹਨਾਂ ਦੇ ਅਸੀਂ ਨਾਮ ਬੋਲ ਦਿਆਂਗੇ ਨੰਬਰ,
ਕਿਹੜੇ ਚੈਨਲ ਤੋਂ?
ਸਵਰਾਜ ਡੇਅਰੀ farming.
ਉਹ ਰਿੰਗ ਦੇ ਵਿੱਚੋਂ
ਅੱਛਾ ਜੀ, ਅੱਛਾ। ਹੋਰ ਕੀ ਹਾਲ, ਠੀਕ ਠਾਕ?
ਠੀਕ ਠਾਕ।
Raj Sandhu farming, Rajsandhu farming.
ਜਾਨਵਰਾਂ ਨੂੰ ਬਾਹਰ ਲੈ ਜਾਣ।
ਠੀਕ ਹੈ ਜੀ।
ਸੋ ਇਸ
ਕਿਹੜੀ ਜਗ੍ਹਾ ਤੋਂ?
ਮੱਖੂ ਹਾਂਜੀ।
ਰਾਊਂਡ ਦੇ ਵਿੱਚ ਲਗਭਗ ਜੋ ਕਿ
ਠੀਕ।
ਕੰਪਲੀਟ ਹੋਣ ਵਾਲਾ। ਇਸ ਤੋਂ ਤੁਰੰਤ ਬਾਅਦ ਮੋਰਾ ਝੋਟਿਆਂ ਦਾ ਜੋ ਮੁੱਖ ਮੁਕਾਬਲਾ ਅੱਜ ਦਾ ਜਾਂ ਆਪਣੇ ਮੇਲੇ ਦਾ ਹੀ ਮੁੱਖ ਮੁਕਾਬਲਾ ਹੋਏਗਾ। ਕੋਈ 55 ਦੇ ਕਰੀਬ ਵੱਡੇ ਝੋਟਿਆਂ ਦਾ ਮੁਕਾਬਲਾ ਹੋਣਾ, ਬੜਾ ਸਖਤ ਮੁਕਾਬਲਾ ਹੋਣਾ ਉਹਨਾਂ ਦੇ ਵਿੱਚ। ਸੋ ਸਾਰੇ ਦਰਸ਼ਕਾਂ ਵੀਰਾਂ ਨੂੰ ਵੀ ਬੇਨਤੀ ਹੈ ਕਿ ਆਪਣੇ ਸੀਟਾਂ ਤੇ ਬੈਠੇ ਰਹੋ, ਜਿਹੜੇ ਖੜੇ ਆ ਉਹ ਖੜੇ ਰਹੋ, ਕਿਉਂਕਿ ਮੁੜ ਕੇ ਉਹ ਥਾਂ ਨਹੀਂ ਮਿਲਣੀ ਜਿੱਥੇ ਦੇਖਣੀ ਆਪਾਂ ਉੱਠ ਗਏ ਜਾਂ ਆਪਾਂ ਇੱਥੋਂ ਚਲੇ ਗਏ। ਸੋ ਮੁੱਖ ਮੁਕਾਬਲਾ ਰਿੰਗ ਨੰਬਰ 2 ਦੇ ਵਿੱਚ ਮੋਰਾ ਝੋਟੇ ਇਸ ਤੋਂ ਤੁਰੰਤ ਬਾਅਦ ਕਰਾਇਆ ਜਾਵੇਗਾ।
ਇੱਕ ਗੇੜਾ ਜਿਹੜਾ ਹੋਰ ਦਵਾਉਣਗੇ ਸਰ, ਜੱਜਮੈਂਟ ਜਿਹੜੀ ਕਰ ਰਹੇ ਨੇ, ਬਿਲਕੁਲ ਜਿਹੜੀ ਨਿਰਪੱਖ ਦੋਸਤੋ ਸਾਰਿਆਂ ਦੇ ਸਾਹਮਣੇ ਜਿਹੜੀ ਜੱਜਮੈਂਟ ਹੁੰਦੀ ਆ। ਕਿਸੇ ਤਰ੍ਹਾਂ ਦਾ ਵੀ ਕੋਈ ਇਹ ਨਹੀਂ ਹੈਗਾ ਵੀ ਕਿਸੇ ਦਾ ਪਸ਼ੂ ਪਹਿਲਾ ਲੱਗ ਗਿਆ, ਦੂਜਾ ਲੱਗ ਗਿਆ। ਦੋਸਤੋ ਇੱਥੇ ਜਿਹੜੀ ਜਿੰਨੀ ਜ਼ਿਆਦਾ ਮਿਹਨਤ ਕੀਤੀ ਆ, ਜਿੰਨਾ ਕੁ ਜ਼ਿਆਦਾ ਸੋਹਣਾ ਪਸ਼ੂ ਆ, ਜਿੰਨੀ ਕੁ ਕੁਆਲਿਟੀ ਆ, ਉਹ ਜਿਹੜੀ ਮੁੱਖ ਰੱਖਦੀ ਆ, ਮਾਇਨੇ ਰੱਖਦੀ ਆ। ਕੁਆਲਿਟੀ ਜਿਹੜੀ ਵੇਖੀ ਜਾਣੀ ਆ ਜੱਜ ਸਾਹਿਬਾਨ ਵੱਲੋਂ।
ਸਾਡੀ ਬੇਨਤੀ ਉਹਨਾਂ ਨੇ ਸਵੀਕਾਰ ਕਰ ਲਈ ਆ ਕਿ ਸਾਨੂੰ ਕੋਈ ਇਸੇ ਤੋਂ ਬੰਦਾ ਖਵਾ ਦਿਓ, ਅੱਜ ਅਸੀਂ ਰੋਟੀ ਖਾ ਕੇ ਜਾਣਾ। ਸੋ ਅੱਜ ਜੱਜ ਸਾਹਿਬਾਨ ਦੇ ਵੀ ਕੋਈ ਟਾਈਮ ਹੈ ਨਹੀਂ, ਬਹੁਤ ਸਖਤ ਮੁਕਾਬਲਾ ਹੋਣਾ।
ਸੋ ਸਾਡੇ ਵਿੱਚ ਖਾਲਸਾ ਕਾਲਜ ਅੰਮ੍ਰਿਤਸਰ ਸਾਹਿਬ ਤੋਂ ਟਰਸਟ ਕਰ ਰਹੇ ਆ, ਸੋ ਚੰਗੀ ਗੱਲ ਹੈ, ਆਉਣ ਵਾਲੇ ਸਮੇਂ 'ਚ ਨਵੀਂ ਪੀੜ੍ਹੀ ਦੀ ਲੋੜ ਆ ਬੜੀ ਜੱਜ ਦੇ ਲਈ ਜਾਂ ਹੋਰ ਸਾਰੇ ਮੁਲਾਜ਼ਮ।
ਸੋ ਲਗਭਗ ਦੂਸਰਾ ਰਾਊਂਡ ਉਹ ਸਮਾਪਤ ਹੋ ਗਿਆ। ਜੱਜ ਸਾਹਿਬਾਨ ਨੇ ਕੁਝ ਨੰਬਰ ਸਿਲੈਕਟ ਕੀਤੇ ਹੋਣਗੇ ਜਿਹੜੇ ਕਿ ਅਸੀਂ ਬੋਲਾਂਗੇ। ਉਹਨਾਂ।
ਜਾਨਵਰਾਂ ਨੂੰ ਰਿੰਗ ਦੇ ਵਿੱਚੋਂ ਬਾਹਰ ਲੈ ਕੇ ਜਾਣਾ। ਸੋ ਦੂਸਰਾ ਰਾਊਂਡ ਲਗਭਗ ਸਮਾਪਤ ਹੋ ਗਿਆ।
ਬਾਕੀ ਜਿਹੜੇ ਦੋਸਤੋ ਆ ਰਿੰਗ ਦੇ ਵਿੱਚੋਂ ਬਾਹਰ ਜਾ ਰਹੇ ਨੇ, ਇਹ ਝੋਟੀਆਂ ਜਿਹੜੀਆਂ ਰਿੰਗ ਦੇ ਵਿੱਚੋਂ ਬਾਹਰ ਜਾ ਰਹੀਆਂ ਨੇ, ਬਾਕੀਆਂ ਦੀ ਜਿਹੜੀ ਸਿਲੈਕਸ਼ਨ ਹੈ ਉਹ ਜੱਜ ਸਾਹਿਬਾਨ ਹਜੇ ਥੋੜ੍ਹਾ ਜਿਹਾ ਜਿਹੜਾ ਸਮਾਂ ਹਜੇ ਪੈਂਡਿੰਗ ਹੈਗਾ, ਹਜੇ ਉਹਨਾਂ ਦਾ ਜਿਹੜਾ ਸਮਾਂ ਹੈ ਉਹ ਜ਼ਰੂਰ ਲੈਣਗੇ, ਕਿਉਂਕਿ ਜਿਹੜੀਆਂ ਝੋਟੀਆਂ ਅਨਸਲੈਕਟ ਨੇ, ਜਿਹੜੀਆਂ ਅਨਸਲੈਕਟ ਝੋਟੀਆਂ ਉਹ ਤਕਰੀਬਨ ਰਿੰਗ ਦੇ ਵਿੱਚੋਂ ਬਾਹਰ ਹੋ ਚੁੱਕੀਆਂ ਨੇ। ਬਾਕੀ ਜਿਹੜੀਆਂ ਝੋਟੀਆਂ ਹਜੇ ਮਤਲਬ ਕਿ ਜਿਹੜੀ ਰਿੰਗ ਦੇ ਵਿੱਚ ਹੈਗੀਆਂ ਨੇ, ਇਹਨਾਂ ਦੀ ਸਿਲੈਕਸ਼ਨ ਹੈਗੀ ਆ, ਪਰ ਇਹਨਾਂ ਦੇ ਵਿੱਚੋਂ ਜਿਹੜਾ ਫਸਟ, ਸੈਕਿੰਡ, ਥਰਡ ਆ, ਫੋਰਥ, ਫਿਫਥ, ਸਿਕਸਥ, ਸੈਵਨਥ ਜਿਹੜਾ ਇਹਨਾਂ ਦੇ ਵਿੱਚੋਂ ਜਿਹੜਾ ਹਜੇ ਕੱਢਿਆ ਜਾਊਗਾ।
ਜਿਹੜੇ ਫਾਈਨਲ ਜਾਨਵਰ ਹੁਣ ਰਹਿ ਗਏ ਆ, ਉਹ ਇੱਕ ਸਾਈਡ ਤੇ ਇਹਨਾਂ ਜਾਨਵਰਾਂ ਲੈ ਆਓ।
ਹਾਂਜੀ ਹਾਂ।
ਇਹਨਾਂ ਦੇ ਵਿੱਚੋਂ ਆਪਾਂ ਹੁਣ ਫਾਈਨਲ 10 ਜਾਨਵਰ ਕੱਢਣੇ ਆ ਤੇ ਇਹਨਾਂ ਦੇ ਦੰਦ ਵੀ ਹੁਣ ਚੈੱਕ ਕੀਤੇ ਜਾਣਗੇ।
ਸਮਾਂ ਦਿਓ ਜੀ। ਮਿਲਕਿੰਗ ਦੇ ਵਿੱਚ ਜਿਹੜੇ ਵੀਰਾਂ ਦੇ ਇਨਾਮ ਆਏ ਨੇ, ਉਹਨਾਂ ਦੇ ਸਰਟੀਫਿਕੇਟ ਤੇ ਟਰੋਫੀਆਂ ਤਿਆਰ ਨੇ। ਮੱਝਾਂ ਵਾਲੇ ਵੀਰਾਂ ਨੂੰ ਦੁਬਾਰਾ ਬੇਨਤੀ ਹੈ ਵੀ ਆਪਣੀਆਂ ਮੱਝਾਂ ਲੈ ਕੇ ਤੀਜੇ ਨੰਬਰ ਤੱਕ ਜਿਨ੍ਹਾਂ ਦੇ ਇਨਾਮ ਆਏ ਨੇ, ਤਿੰਨ ਤਿੰਨ, ਫਸਟ, ਸੈਕਿੰਡ, ਥਰਡ, ਉਹ ਸਾਰੇ ਕਿਸਾਨ ਵੀਰ ਆਪਣੇ ਜਾਨਵਰ ਲੈ ਕੇ ਸਟੇਜ ਦੇ ਨੇੜੇ ਆ ਜਾਣ ਜੀ, ਫੋਟੋ ਕਰਾਵਾਂਗੇ ਉਹਨਾਂ ਦੀ ਜਾਨਵਰਾਂ ਦੀ।
ਬਾਕੀ ਕਿਸਾਨ ਵੀਰੋ, ਜਿਹੜੀ ਇਹਨਾਂ ਦੇ ਵਿੱਚੋਂ ਸਿਲੈਕਸ਼ਨ ਜਿਹੜੀ ਉਹ ਹੋਵੇਗੀ, ਤਕਰੀਬਨ ਇਹਨਾਂ ਚੋਂ 8 ਤੋਂ 10 ਜਿਹੜੇ ਕੰਪੀਟੀਸ਼ਨ ਦੇ ਵਿੱਚ ਜਿਹੜੀਆਂ ਵਿਨਰ ਨੇ ਫਸਟ, ਸੈਕਿੰਡ, ਥਰਡ, ਉਹ ਜਿਹੜੀਆਂ ਕੱਢੀਆਂ ਜਾਣਗੀਆਂ ਤੇ ਜਿਹੜਾ ਇਨਾਮ ਵੰਡ ਸਮਾਰੋਹ ਆ ਸ਼ਾਮ ਨੂੰ, ਜਿਹੜਾ ਫੁੱਲ ਵਗੈਰਾ ਜਿਹੜੇ ਸ਼ਾਮ ਨੂੰ ਲਾਏ ਜਾਣਗੇ ਇਹਨਾਂ ਮੋਹਰਾ ਦੋਂਦੀਆਂ ਝੋਟੀਆਂ ਦੇ।
ਸੋ ਆਪਣੇ ਇਸ ਮੇਲੇ ਦੇ ਵਿੱਚ ਆਪਣੇ ਹਰਿਆਣੇ ਵਾਲੇ ਭਾਈ ਵੀ ਬਹੁਤ ਆਏ ਬਈ। ਸੋ ਇਹਨਾਂ ਦਾ ਵੀ ਮਾਣ ਸਤਿਕਾਰ ਓਨਾ ਹੀ ਕਰਨਾ ਜਿੰਨਾ ਇਹਨਾਂ ਨੇ ਆਪਣਾ ਦਿੱਲੀ ਵਾਲੇ ਅੰਦੋਲਨ ਦੇ ਵਿੱਚ ਕੀਤਾ। ਆਪਾਂ ਨਾਅਰੇ ਵੀ ਲਾਉਂਦੇ ਰਹੇ ਆ ਇਕੱਠੇ ਕਿ ਪੰਜਾਬ ਹਰਿਆਣਾ ਏਕਤਾ ਜਿੰਦਾਬਾਦ। ਸੋ ਇਹ ਜਿਹੜੀ ਸਾਂਝ ਹੈ, ਇਹ ਸਦੀਆਂ ਤੱਕ ਚੱਲਣੀ ਚਾਹੀਦੀ ਹੈ। ਆਪਾਂ ਬਹੁਤ ਕੁਝ ਖੱਟਿਆ ਇਹ ਦਿੱਲੀ ਵਾਲੇ ਅੰਦੋਲਨ ਤੋਂ। ਜਿਹੜੀ ਭਾਈਚਾਰਕ ਸਾਂਝ ਵਧਾਈ ਆਪਾਂ ਨੇ, ਇਹਦਾ ਕੋਈ ਮੁੱਲ ਨਹੀਂ ਹੈ। ਨਹੀਂ ਤਾਂ ਕਿਤੇ ਨਾ ਕਿਤੇ ਲੀਡਰਾਂ ਵੱਲੋਂ ਸਾਨੂੰ ਬਿੱਲ ਤਾਂ ਆਪਾਂ ਵਾਪਸ ਕਰਾਈ ਹੈ, ਜਿਹੜੀ ਆ ਆਪਾਂ ਉੱਥੋਂ ਇੰਨਾ ਭਾਈਚਾਰਾ ਕੱਟ ਕੇ ਆਏ ਆ, ਇਹਦਾ ਕੋਈ ਮੁੱਲ ਨਹੀਂ। ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਨੇ ਇੱਕ ਸਾਬਤ ਕਰਤੀ ਗੱਲ ਕਿ ਜਿੰਨੀ ਮਰਜ਼ੀ ਤਕੜਾ ਪ੍ਰਸ਼ਾਸਕ ਹੋਵੇ, ਕੋਈ ਆਪਣੇ ਆਪ ਨੂੰ ਜਿੰਨਾ ਮਰਜ਼ੀ ਸਰਕਾਰ ਘੈਂਟ ਕਹਾਉਂਦੀ ਹੋਵੇ, ਜਿਹੜਾ ਸਾਰੇ ਦੇਸ਼ ਨੂੰ ਅਨਾਜ ਪੈਦਾ ਕਰਕੇ ਦਿੰਦਾ ਉਹਦੇ ਅੱਗੇ ਝੁਕਣਾ ਪਊਗਾ। ਸੋ ਹਰਿਆਣੇ ਵਾਲੇ ਭਾਈ ਆਪਣੇ, ਇਹਨਾਂ ਨੇ ਬਹੁਤ ਸੇਵਾ ਕੀਤੀ ਆਪਣੇ ਸਿੰਘੂ ਬਾਰਡਰ ਤੇ, ਟਿਕਰੀ ਬਾਰਡਰ ਤੇ। ਇਹਨਾਂ ਨੂੰ ਆਪਾਂ ਨੇ ਪੰਜਾਬ ਦੇ ਵਿੱਚ ਕਿਸੇ ਵੀ ਕੰਮ ਨੂੰ ਆਉਂਦੇ ਆਪਾਂ ਉਹ ਤੋਂ ਵੱਧ ਸਤਿਕਾਰ ਦੇਣਾ ਇਹਨਾਂ ਨੂੰ। ਇਹ ਜਿਹੜੀ ਏਕਤਾ ਇਹਨੂੰ ਆਪਾਂ ਬਣਾ ਕੇ ਰੱਖਣਾ। ਹੋਰ ਬਹੁਤ ਸਾਰੀਆਂ ਜੰਗਾਂ ਲੜ ਹੋਣੀਆਂ, ਸਬਰ ਤੇ ਸੰਤੋਖ ਨਾਲ ਜਿਹੜੀ ਇਹ ਜੰਗ ਜਿੱਤੀ ਆਪਾਂ ਨੇ, ਉਹਦੇ ਲਈ ਸਾਰੇ ਕਿਸਾਨਾਂ ਨੂੰ ਮੁਬਾਰਕਬਾਦ ਫੇਰ ਇੱਕ ਵਾਰ ਜੀ।
ਬਾਹਰ ਲੈ ਜਾਓ, ਸੋ ਦੂਸਰੇ ਜਾਨਵਰ ਦੀ ਆਪਾਂ ਸਿਲੈਕਸ਼ਨ ਕਰ ਸਕੀਏ। ਜਿਹੜਾ ਉਹ ਸ਼ੁਰੂ ਹੋ ਜਾਣਾ ਇਹਨਾਂ ਦੇ ਵਿੱਚੋਂ 10।
ਹੁਣ ਜਿਹੜੇ ਜੱਜ ਸਾਹਿਬਾਨ ਨੇ ਦੋਸਤੋ, ਜਿਹੜੇ ਮਿਲਕ ਦੰਦ ਨੇ, ਦੰਦ ਚੈੱਕ ਹੋ ਰਹੇ ਨੇ। ਜਿਹੜੇ ਦੋ ਦੰਦ ਝੋਟੀਆਂ ਦਾ ਕੰਪੀਟੀਸ਼ਨ ਸੀਗੇ, ਦੰਦਾਂ ਦੀ ਹੁਣ ਜਿਹੜੀ ਚੈਕਿੰਗ ਹੋ ਰਹੀ ਆ ਵੀ ਦੰਦ ਜਿਹੜੇ ਦੋ ਦੰਦ ਸ਼ੋਰ ਹੈਗੇ ਆ ਝੋਟੀਆਂ ਦੇ। ਬਾਕੀ ਇਸ ਫੈਸਲੇ ਤੋਂ ਬਾਅਦ ਜਿਹੜਾ ਉਸ ਤੋਂ ਬਾਅਦ ਜਿਹੜਾ ਵਿਨਰ ਜਿਹੜੇ ਕੱਢੇ ਜਾਣਗੇ।
ਬਸ 5-4 ਮਿੰਟ ਦਾ ਟਾਈਮ ਹੈ ਜੀ। ਐਚਐਫ ਗਾਵਾਂ ਵਾਲੇ ਤਿਆਰ ਰੱਖੋ ਜੀ, ਥੋੜਾ ਜਿਹਾ ਮੁਕਾਬਲਾ ਹੀ ਫਸਮਾ। ਕੋਸ਼ਿਸ਼ ਹੈ ਕਿ ਆਪਾਂ ਚੰਗੇ ਐਨੀਮਲਾਂ ਨੂੰ ਚੰਗੀ ਥਾਂ ਦੇ ਸਕੀਏ।
ਪਸ਼ੂ ਜਿਹੜੀਆਂ ਦੋਂਦੀਆਂ ਝੋਟੀਆਂ ਨੇ, ਇਹਨਾਂ ਦੇ ਦੰਦ ਜਿਹੜੇ ਦੋਸਤੋ ਚੈੱਕ ਕੀਤੇ ਜਾ ਰਹੇ ਨੇ ਦੋਂਦੀਆਂ ਝੋਟੀਆਂ ਦੇ।
ਬਾਕੀਆਂ ਨੇ 45 ਦੇ ਕਰੀਬ ਚੋਂ 10 ਹੀ ਰੱਖਣੀਆਂ ਜੀ। ਸਮਾਂ ਇਸ ਕਰਕੇ ਲੱਗਦਾ ਗਿਣਤੀ ਵੱਧ ਹੈ।
ਬਿਲਕੁਲ ਤੁਸੀਂ ਵੇਖ ਸਕਦੇ ਹੋ ਦੰਦਾਂ ਦੀ ਜਿਹੜੀ ਗਿਣਤੀ ਆ ਸ਼ੋਰ ਕੀਤੀ ਜਾ ਰਹੀ ਆ ਜੱਜ ਸਾਹਿਬਾਨ ਵੱਲੋਂ ਵੀ ਦੋਂਦੀਆਂ ਜਿਹੜੀਆਂ ਝੋਟੀਆਂ ਦੇ
28 ਗਾਵਾਂ ਨੇ ਐਚਐਫ ਦੇ ਵਿੱਚ 28, ਉਦੋਂ ਵੀ ਆਪਾਂ ਬੜੇ ਤਰੀਕੇ ਨਾਲ ਜੱਜਿੰਗ ਕਰਾਉਣੀ ਕਰਨੀ ਆ ਉਹਦੀ। ਸੋ
ਦੰਦਾਂ ਦੀ ਜਿਹੜੀ।
ਅਮਨ ਨੂੰ ਬੇਨਤੀ ਹੈ ਵੀ ਟਰੋਫੀਆਂ ਚਾਹੀਦੀਆਂ ਨੇ ਸਾਨੂੰ, ਟਰੋਫੀਆਂ ਥਮਾਈਆਂ ਜਾਣ। ਜਿਹੜੇ ਬੰਦੇ ਦੀ ਜ਼ਿੰਮੇਵਾਰੀ ਹੈ ਟਰੋਫੀਆਂ ਤੇ, ਉਹ ਕਿਰਪਾ ਕਰਕੇ ਸਟੇਜ ਤੇ ਆ ਜਾਏ। ਅਮਨ ਜੀ ਨੂੰ ਬੇਨਤੀ ਹੈ ਜਲੰਧਰ ਵਾਲਿਆਂ ਨੂੰ, ਉਹ ਜਲਦੀ ਤੋਂ ਜਲਦੀ ਸਟੇਜ ਦੇ ਨੇੜੇ ਆ ਕੇ ਟਰੋਫੀਆਂ ਦੇਵੇ।
HF ਵੱਡੀਆਂ ਗਾਈਆਂ, ਉਹਨਾਂ ਦਾ ਮੁਕਾਬਲਾ ਲਗਭਗ ਹੁਣ ਤੋਂ 5-7 ਮਿੰਟ ਦੇ ਵਿੱਚ ਉਹਨਾਂ ਨੂੰ ਕਾਲ ਕਰਾਂਗੇ। ਆਪਣੀਆਂ ਗਾਈਆਂ ਤਿਆਰ ਕਰ ਲਓ, ਰੈਡੀ ਕਰ ਲਓ। HF ਵੱਡੀਆਂ ਗਾਈਆਂ, ਉਹਨਾਂ ਦਾ ਵੇਟ ਦਾ ਮੁਕਾਬਲਾ ਹੁਣ ਤੋਂ ਲਗਭਗ 2-4 ਮਿੰਟ ਦੇ ਵਿੱਚ ਮੁਕਾਬਲਾ ਪੂਰਾ ਹੋਣ ਲੱਗਿਆ ਤੇ ਜਿੰਨਾ ਛੇਤੀ ਹੋ ਸਕੇ ਆਪਣੀਆਂ ਗਾਈਆਂ ਨੂੰ ਰਿੰਗ ਦੇ ਵਿੱਚ ਲਿਓ।
ਜਿਹੜੀਆਂ ਦੋਸਤੋ ਦੋ ਦੰਦ ਜਾਂ ਦੋ ਦੰਦ ਹੈਗੀਆਂ ਨੇ, ਸ਼ੋਰ ਨੇ, ਉਹ ਜਿਹੜੀਆਂ ਪਰਲੇ ਬੰਨੇ ਲਾਈਨ ਦੇ ਵਿੱਚ ਜੱਜ ਸਾਹਿਬਾਨ ਭੇਜੀ ਜਾ ਰਹੇ ਆ।
ਹੌਲੀ ਹੌਲੀ ਉਂਗਲ ਜੀ ਪਾਇਓ ਫਿਰ ਧਰਤੀ। ਠੀਕ ਹੈ, ਠੀਕ ਹੈ।
ਬਿਲਕੁਲ ਸਿਲੈਕਟ ਆ ਜੀ। ਦੋ ਦੰਦ ਜਿਹੜੀਆਂ ਝੋਟੀਆਂ, ਜੱਜਮੈਂਟ ਹੋ ਰਹੀ ਆ ਜੱਜ ਸਾਹਿਬਾਨ ਵੱਲੋਂ।
ਇਹਨਾਂ ਦੇ ਵਿੱਚ ਹੁਣ
ਦੰਦ ਜਿਹੜੇ ਦੋਸਤੋ ਬਿਲਕੁਲ ਚੈੱਕ ਹੋ ਗਏ ਆ, ਜੱਜ ਸਾਹਿਬਾਨ ਵੱਲੋਂ ਦੱਸਿਆ ਵੀ ਜਾ ਰਿਹਾ।
ਫਾਈਨਲ ਸਿਲੈਕਸ਼ਨ ਜਿਹੜੀ
ਦੰਦਾਂ ਦਾ ਜਿਹੜਾ ਕ੍ਰਾਈਟੇਰੀਆ ਸੀ ਉਹ ਪੂਰਾ ਹੋ ਗਿਆ।
ਲਾਲ ਫੁੱਲ,
ਤੇ
ਹਰਾ ਤੇ ਪੀਲਾ ਫੁੱਲ ਜਿਹੜੇ ਮੱਥੇ ਦੀ ਸ਼ੋਭਾ ਪਾਉਣੀਆਂ ਤੇ ਨਾਲ ਉਹਨਾਂ ਦੇ 7 ਹੋਰ ਜਾਨਵਰ ਸਿਲੈਕਟ ਹੋਣੇ ਆ। ਇਹ ਲਗਭਗ ਜਿਹੜੇ ਪਹਿਲੇ 10 ਜਾਨਵਰ ਹੁੰਦੇ ਆ, ਇਹਨਾਂ ਨੂੰ ਆਪਾਂ ਪਹਿਲਾ ਦੂਜਾ ਹੀ ਗਿਣਦੇ ਆ, ਕਿਉਂ ਇਹਨਾਂ ਦੇ ਖਾਸ ਕੋਈ ਫਰਕ ਨਹੀਂ ਹੁੰਦਾ। ਚਲੋ ਅੱਧੇ ਪੁਆਇੰਟ ਦੇ ਨਾਲ ਹੀ ਪਹਿਲਾ ਦੂਜਾ ਨੰਬਰ ਇਹਨਾਂ ਦਾ ਆਉਂਦਾ। ਸੋ ਹੁਣ ਫਾਈਨਲ ਜਿਹੜਾ ਸਿਲੈਕਸ਼ਨ ਆ ਉਹ ਹੋਣ ਜਾ ਰਹੀ ਆ। ਇਹਨਾਂ ਦੇ ਵਿੱਚੋਂ 10 ਆਪਾਂ ਜਾਨਵਰ ਸਿਲੈਕਟ ਕਰਨੇ ਆ, ਜਿਨ੍ਹਾਂ ਦੇ ਵਿੱਚ ਹੀ ਪਹਿਲਾ, ਦੂਜਾ, ਉਹ ਤੀਜਾ ਨੰਬਰ ਵੀ ਹੋਊਗਾ। ਰਿੰਗ ਨੰਬਰ ਦੇ 2 ਦੇ ਵਿੱਚ ਸਾਡੇ ਪ੍ਰਧਾਨ ਜੀ ਨਾਲ ਸਾਡੇ ਅੱਜ ਦੇ ਜਿਹੜੇ ਗੈਸਟ ਨੇ ਉਹਨਾਂ ਦਾ ਜੁਆ ਹੱਥ।
ਦੁਬਾਰਾ ਫੇਰ ਬੇਨਤੀ ਆ ਕਿਸਾਨ ਵੀਰਾਂ ਨੂੰ, ਜਿਹੜੇ ਮਿਲਕਿੰਗ ਦੇ ਵਿੱਚ ਇਨਾਮ ਜਿੱਤੇ ਨੇ, ਜਿਹੜੇ ਸਭ ਤੋਂ ਵੱਧ ਜ਼ੋਰ ਲਾਉਂਦੇ ਨੇ, ਜਿਨ੍ਹਾਂ ਨੂੰ 10-10 ਦਿਨ ਹੋ ਗਏ ਮੰਡੀ ਦੇ ਵਿੱਚ ਆਇਆਂ ਨੂੰ, ਇਸ ਮੇਲੇ ਦੇ ਵਿੱਚ ਆਇਆਂ ਨੂੰ, ਜਾਨਵਰਾਂ ਦੀ ਸੇਵਾ ਕਰਦਿਆਂ ਨੂੰ, ਦੁੱਧ ਵਧਾਉਣ ਵਾਸਤੇ ਜ਼ੋਰ ਲੱਗਿਆ ਹੋਇਆ, ਜਿਹੜੇ
ਮੇਨ ਗੈਸਟ ਜਿਹੜੇ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਪਹੁੰਚ ਚੁੱਕੇ ਨੇ ਰਿੰਗ ਨੰਬਰ 1 ਦੇ ਵਿੱਚ। ਸੋ ਦੋਸਤੋ, ਜਿਹੜੇ ਹੁਣ ਸ਼ਾਮ ਨੂੰ ਜਿਹੜਾ ਇਨਾਮ ਵੰਡ ਸਮਾਰੋਹ ਹੈਗਾ, ਪ੍ਰਧਾਨ ਸਾਹਿਬ ਪਹੁੰਚ ਚੁੱਕੇ ਨੇ।
ਪਹਿਰਾ ਦਿੰਦੇ ਨੇ 24 ਘੰਟੇ ਜਾਨਵਰ ਦੇ ਪਹਿਰਾ ਦੀ ਅਗਾਲੀ ਕਿੰਨੇ ਵਾਰੀ ਕਰ ਰਹੀ ਹੈ।
Welcome ਕਰਦੇ ਹਾਂ ਲੱਗ ਜੀ ਨੂੰ, ਜੋ ਸਾਡੇ ਸੱਦੇ ਤੇ ਸਾਡੇ ਕੋਲ ਇੱਥੇ ਪਹੁੰਚਿਆ। ਅਸੀਂ ਉਹਨਾਂ ਦਾ ਦਿਲੋਂ ਜਿਉਂਆਂ ਆਖਦੇ ਹਾਂ, ਧੰਨਵਾਦੀ ਵੀ ਹਾਂ ਕਿ ਸਾਡੇ ਮੇਲੇ ਦੇ ਵਿੱਚ ਆਣ ਕੇ ਸਾਡੀ ਹੌਸਲਾ ਅਫਜ਼ਾਈ ਉਹਨਾਂ ਨੇ ਕੀਤੀ ਆ।
ਵੀਰ ਨੇ ਅਜੇ ਤੱਕ ਪਹੁੰਚੇ ਨਹੀਂ ਸਟੇਜ ਦੇ ਨੇੜੇ ਲੈ ਕੇ।
ਹਾਂਜੀ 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 ਬਸ।
ਮੱਝਾਂ ਵਾਲੇ ਵੀਰ ਮੱਝਾਂ ਨਹੀਂ ਲੈ ਕੇ।